ਅੱਜ ਮੰਡੀ ਦਾ ਦੌਰਾ ਕਰ ਰਹੇ ਹਾਂ ਕੀ ਕਹਿਣਾ ਚਾਹੀਦਾ ਹੈ ਬਿਲਕੁਲ ਅੱਜ ਜਿਹੜੀ ਸੰਗਰੂਰ ਮੰਡੀ ਦੇ ਵਿੱਚ ਬਾਸਮਤੀ ਦੀ ਜਿਹੜੀ ਬੋਲੀ ਹੋਈ ਆ ਸੋ ਮੇਰੇ ਨਾਲ ਸਾਰੇ ਪ੍ਰਸ਼ਾਸਨ ਸਾਡੇ ਡੀਐਮ ਮੰਡੀ ਬੋਰਡ ਤੇ ਜਿੰਨੇ ਵੀ ਅਧਿਕਾਰੀ ਨੇ ਔਰ ਸਾਡੇ ਆੜਤੀ ਐਸੋਸੀਏਸ਼ਨ ਦੇ ਸਾਰੇ ਮੈਂਬਰ ਜਿਹੜੇ ਮੌਜੂਦ ਨੇ ਲੇਬਰ ਦੇ ਕਿਸਾਨ ਸਾਡੇ ਸਾਰੇ ਪਹੁੰਚੇ ਹੋਣ 2955 ਨੂੰ ਜਿਹੜੀ ਆ ਬਾਸਮਤੀ ਦੀ ਜਿਹੜੀ ਢੇਰੀ ਦੀ ਬੋਲੀ ਹੋਈ ਆ ਔਰ ਜਿਹੜੀ ਅੱਜ ਸ਼ੁਰੂਆਤ ਹੋ ਚੁੱਕੀ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਮੰਡੀਆਂ ਦੇ ਵਿੱਚ ਜਿਹੜੇ ਲੋੜਿੰਦੇ ਜਿਹੜੇ ਪ੍ਰਬੰਧ ਨੇ ਚਾਹੇ ਆੜਤੀਆਂ ਲੈਣੇ ਚਾਹੇ ਜ਼ਿੰਮੇਵਾਰ ਲਈਨੇ ਕਿਸਾਨਾਂ ਲਈਨੇ ਚਾਹੇ ਸਾਡੇ ਮਜ਼ਦੂਰਾਂ ਦੇ ਲਈਨੇ ਹਰ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਜਿਹੜੇ ਮੁਕੰਮਲ ਕਰ ਲਏ ਗਏ ਨੇ ਔਰ ਮੈਂ ਆਪ ਵਿਸ਼ਵਾਸ ਦਿਵਾਉਣੀ ਹੈ ਕਿ ਇਸ ਸੀਜ਼ਨ ਦੇ ਵਿੱਚ ਮੈਂ ਆਪ ਜਾ ਕੇ ਸਾਰੇ ਮੰਡੀਆਂ ਦੇ ਵਿੱਚ ਅਸੀਂ ਰਾਉਂਡ ਵੀ ਲਾਵਾਂਗੇ ਔਰ ਹਰ ਤਰ੍ਹਾਂ ਦੇ ਪ੍ਰਬੰਧਾਂ ਦੀ ਜਿਹੜੇ ਉਹਨਾਂ ਦੀ ਜਿਹੜੀ ਚੈਕਿੰਗ ਵੀ ਕਰਾਂਗੇ ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਮੈਡਮ ਹੜਤਿਆਂ ਤੇ ਬਾਸਮਤੀ ਦੀ ਹੜਤਾਲ ਖੁੱਲੀ ਹੈ ਜੀ ਜਿਹੜੀ ਦੂਸਰੀ ਹੈ ਉਹੀ ਨਦੀ ਜਾਰੀ ਹੈ ਅੱਜ ਕੱਲ ਨੂੰ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ ਆਰਟੀਸ਼ਨ ਪੰਜਾਬ ਦੀ ਬਾਰੇ ਕੀ ਆ ਬਿਲਕੁਲ ਮੈਂ ਧਨਵਾਦੀ ਹਾਂ ਸੰਗਰੂਰ ਮੰਡੀ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਔਰ ਜਿਹੜੇ ਵੀ ਜਿਹੜੇ ਇਹਨਾਂ ਦੇ ਕੋਈ ਮਸਲੇ ਹੈਗੇ ਨੇ ਕੱਲ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਹੇਠ ਜਿਹੜੀ ਉਹ ਮੀਟਿੰਗ ਹੋਣੀ ਹੈ ਸੋ ਮੈਨੂੰ ਪੂਰਾ ਨਾਸਾ ਕਿ ਰਲ ਮਿਲ ਕੇ ਜਿਹੜਾ ਅਸੀਂ ਉਹਦਾ ਹੱਲ ਕੱਢ ਲਾਂਗੇ ਜਿਹੜੇ ਪੰਜਾਬ ਸਰਕਾਰ ਦੇ ਹੱਥ ਨੇ ਉਹਨਾਂ ਚੀਜ਼ਾਂ ਦੇ ਵਿੱਚ ਅਸੀਂ ਹਮੇਸ਼ਾ ਆਪਣੇ ਆਰਤੀ ਭਰਾਵਾਂ ਦੇ ਨਾਲ ਖੜੇ ਆ ਔਰ ਜਿਹੜੇ ਸੈਂਟਰ ਸਰਕਾਰ ਦੇ ਪੱਧਰ ਦੇ ਹੋਣਗੇ ਉਹਨਾਂ ਦੇ ਵਿੱਚ ਅਸੀਂ ਦੀ ਬਕਾਲਤ ਕਰਦੇ ਹੋਏ ਅਸੀਂ ਪਰ ਜੋ ਜਿਹੜੀ ਅਸੀਂ ਸਪਾਰਸ ਕਰਾਂਗੇ ਔਰ ਉਹ ਵੀ ਜਿਹੜੀਆਂ ਮੰਗਾਂ ਨੇ ਉਹਨਾਂ ਤੋਂ ਮੰਨਵਾਉਣ ਦੇ ਲਈ ਅਸੀਂ ਹਮੇਸ਼ਾ ਜਿਹੜਾ ਬਚਨਵਤ ਕੀ ਨਾਮ ਹੈ ਜੀ ਮੇਰਾ ਨਾਮ ਸ਼ਿਸ਼ਨ ਕੁਮਾਰ ਪ੍ਰਧਾਨ ਆਰਟੀ ਅਸੋਸੀਏਸ਼ਨ ਨਮੀਨਾਜ ਮੰਡੀ ਸੰਗਰੂਰ ਜੀ ਕੀ ਕਹਿਣਾ ਚਾਹੁੰਦੇ ਨੇ ਐਮਐਲਏ ਸਾਹਿਬ ਆਏ ਨੇ ਅੱਜ ਕੀ ਗੱਲ ਹੈ ਦੇਖੋ ਜੀ ਸਾਡੀ ਹੜਤਾਲ ਜੋ ਸਰਕਾਰ ਨਾਲ ਚੱਲ ਰਹੀ ਸੀ ਕਿ 2.5% ਆਰਥਸ ਉਹ ਜਿਹੜਾ ਮਸਲਾ ਸੀ ਪਰ ਕੱਲ ਸਾਡੇ ਮਾਨਯੋਗ ਪ੍ਰਧਾਨ ਸ੍ਰੀ ਵਿਜੇ ਕਲੜਾ ਜੀ ਦੇ ਕੋਈ ਫੈਸਲਾ ਇਸ ਤਰ੍ਹਾਂ ਦਾ ਲਿਆ ਵੀ ਜਰੂਰ ਸਾਡੀ ਪ੍ਰਾਈਵੇਟ ਜੋ ਬਾਸਮਤੀ ਜਿਹੜੀ ਵਿਕ ਰਹੀ ਹੈ ਇਹ ਦਿੱਤਾ ਸਾਨੂੰ 70% ਅਰਧ ਤੇ ਪ੍ਰਾਈਵੇਟ ਪ੍ਰੋਸੀਜਰ ਦੇ ਰਿਹਾ ਹੈਗਾ ਸਾਡਾ ਮਸਲਾ 80% ਅਰਧ ਤੇ ਦਈ ਹੈ ਅਸੀਂ ਇਹ ਮਾਨਜੋਗ ਸਾਡੇ ਪ੍ਰਧਾਨ ਜੀ ਦੇ ਹੁਕਮਾਂ ਤਹਿਤ ਇਹ ਖੋਲ ਦਿੱਤੀ ਹੈ ਹੜਤਾਲ ਅੱਜ ਸਾਡੇ ਮੰਡੀ ਵਿੱਚ ਪੂਰਾ ਕੰਮ ਚੱਲੂਗਾ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਸੰਰੂਰ ਦੇ ਵਿੱਚ ਗਲਟ ਆਉਂਦਾ ਹੈ ਸੰਰੂਰ ਦੀ ਮੰਡੀ ਇੱਕ ਵਿਸ਼ੇਸ਼ ਮੰਡੀ ਹੈ ਜਿੱਥੇ ਤੁਸੀਂ ਦੇਖੇ ਹੋਊਗਾ ਜਿੱਥੇ ਆਪਾਂ ਜਿਹੜੇ ਜ਼ਿੰਮੇਵਾਰ ਦੇ ਪਹਿਲੀ ਬੋਲੀ ਕੀਤੀ ਬੀਬੀ ਭਰਾਜ ਜੀ ਨੇ ਕਰਵਾਈ ਹੈ ਆਪਣੇ ਘਰ ਕਮਲਾ ਨਾਲ ਉਹ ਬਰਨਾਲੇ ਤੋਂ ਪਰਲੇ ਪਾਸੇ ਪਿੰਡ ਤੋਂ ਆਇਆ ਪਿਆ ਹੈਗਾ ਸਾਡੇ ਕੋਲ ਜਿਵੇਂ ਬਠਿੰਡੇ ਤੱਕ ਦੀ ਫਸਲ ਇਧਰੋਂ ਮਨਲੇ ਕੋਟਲੇ ਤੱਕ ਦੀ ਸ਼ੇਰਪੁਰ ਤੱਕ ਦੀ ਫਸਲ ਸਾਡੇ ਸੰੂਰ ਮੰਡੀ ਦੇ ਵਿੱਚ ਆਉਂਦੀ ਹੈ ਤੇ ਇਹਦਾ ਕਾਰਨ ਇਹ ਹੈ ਕਿ ਇੱਥੇ ਵਧੀਆ ਭਾਅ ਲੱਗਦਾ ਹੈ ਸਾਫ਼ ਸੁਥਰੀ ਮੰਡੀ ਹੈ ਸਾਰੇ ਆੜ੍ਹਤੀਏ ਸੁੱਝਾ ਕੰਮ ਕਰਦੇ ਨੇ ਅਸੀਂ ਬੀਬੀ ਨੂੰ ਵੀ ਵਿਸ਼ਵਾਸ ਦਿਵਾਇਆ ਕਿ ਸਾਡੀ ਮੰਡੀ ਦੇ ਵਿੱਚ ਕੋਈ ਵੀ ਆੜ੍ਹਤੀਏ ਕਿਸੇ ਤਰ੍ਹਾਂ ਦੇ ਵੀ ਕੁਛ ਅੱਜਾ ਕੰਮ ਨਹੀਂ ਕਰੂਗਾ ਜਿਸ ਨਾਲ ਸਾਡਾ ਵੀ ਸਰ ਝੁਕੇ ਤੇ ਤੁਹਾਡੇ ਵੀ ਸਰ ਨੂੰ ਅਸੀਂ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਤੁਹਾਨੂੰ ਵੀ ਝੁਕਾਉਣਾ ਪੈ ਜੇ ਵੀ ਮੰਡੀ ਸਰੂਰ ਵਿੱਚ ਆ ਕੇ ਹੋ ਗਿਆ ਕੱਲ ਮੀਟਿੰਗ ਹੋਣੀ ਹੈ ਕੀ ਕਹਿਣਾ ਚਾਹੁੰਦੇ ਮੀਟਿੰਗ ਹਾਂ ਮੀਟਿੰਗ ਵਿੱਚ ਜਰੂਰ ਸਾਰ ਸਖਾਲਾ ਸਾਰੇ ਪੰਜਾਬ ਨੂੰ ਦੇਖ ਰਹੇ ਨੇ ਤੇ ਸਾਡੀਆਂ ਮੰਗਾਂ ਵੱਲ ਵੀ ਪੀ ਜਰੂਰ ਝਾਤ ਮਾਰਨਗੇ ਉਹ ਚਾਹੇ ਇਹਨਾਂ ਦੇ ਆਪ ਦੇ ਕਰਨ ਵਾਲੀਆਂ ਨੇ ਹੱਲ ਉਹ ਚਾਹੇ ਉਹ ਸੈਂਟਰ ਸਰਕਾਰ ਤੋਂ ਹੱਲ ਕਰਵਾਉਣ ਵਾਲੀਆਂ ਨੇਗੀਆਂ ਉਮੀਦ ਕਰਦੇ ਆ ਕਿ ਇਹ ਮੰਗਾਂ ਜਰੂਰ ਹੱਲ ਕਰਵਾਈਆਂ ਜਾਣਗੀਆਂ ਅਸੀਂ 100% ਹੋਪਫੁਲੀ ਆ ਕਿ ਜਿਹੜਾ ਆਉਣ ਵਾਲਾ ਝੋਨੇ ਦਾ ਸੀਜ਼ਨ ਹੈ ਅਸੀਂ ਉਹਨਾਂ ਨੂੰ ਪੂਰੀ ਤਨਦੇਹੀ ਨਾਲ ਨਿਵਾਵਾਂਗੇ ਜਿੱਥੇ ਵੀ ਕੋਈ ਦਿੱਕਤ ਆਊ ਅਸੀਂ ਕਦੇ ਨਿੱਕਤ ਨਿਕਤ ਰੋਣ ਦੇਵਾਂਗੇ ਨਾ ਕਦੇ ਕੋਈ ਸ਼ਿਕਾਇਤ ਕਰਾਂਗੇ ਪਰ ਗੱਲ ਇਹ ਹੈ ਵੀ ਸਾਡੀ ਗੱਲ ਇਹ ਜਰੂਰ ਮੰਨੀ ਜਾਵੇ ਜੋ ਢਾਈ ਪਰਸੈਂਟ ਸਾਡੀ ਦામੀ ਬਣਦੀ ਸੀ ਪਰ ਕਿੰਨਾ ਕਾਰਨਾ ਕਰਕੇ ਇਹਨਾਂ ਨੂੰ ਕੀ ਮਜਬੂਰੀ ਹੋ ਗਈ ਕਿੱਥ ਪਰਵਿੰਦਰ ਜੀ ਨਵੀਂ ਜੀ ਸੁਪਰਾਮਾ ਹੋਰ ਰਾਜ ਦੇ ਅਜੇ ਬਹੁਤ ਹੋਇਆ ਬੀਚਾ ਆ ਦਿਖ ਰਿਹਾ ਪਹਿਲੇ ਸਾਹ ਦੇਖੋ ਕੀ ਕਹਿਣਾ ਚਾਹੁੰਦੇ ਹੋ ਵਾਹ ਠੀਕ ਹੈ ਵਧੀਆ ਉ ਪਰ ਵਪਾਰੀ ਨੋਟੀ ਕਰਦੇ ਆ ਕਿਦਾਂ ਕਿੱਡਾ ਪਿਛਲੀ ਵਾਰ ਤਾਂ 37 3600 ਰੁਪਏ ਕੀ ਸੀ ਐਰ ਕੀ 2900 ਨੂੰ 700 700 ਦਾ ਘਾਟਾ ਪਿਆ ਹਾਂ ਕਿ ਜਿੱਦਾਂ ਜਿਵੇਂ ਹੜਤਾਲ ਚੱਲ ਰਹੀ ਹੈ ਉਸ ਤੋਂ ਬਾਅਦ ਹੜਤਾਲ ਕਿੰਨਾ ਨਾ ਕਿਤੇ ਜਰਾ ਨੁਕਸਾਨ ਜਾਦੇ ਹੋਣਾ ਸੀ ਜਾਂ ਲੇਟ ਹੋਣਾ ਸੀ ਪੂਰੀ ਜਨਤਾ ਨੂੰ ਸਹੀ ਮੰਨਦੇ ਹੋ ਕਿ ਸਹੀ ਟਾਈਮ ਤੇ ਹੋਗੀ ਹੜਤਾਲ ਖੁੱਲ ਗਈ ਹੜਤਾਲ ਟਾਈਮ ਤੇ ਖੁੱਲ ਗਈ ਤਾਂ ਫਾਇਦਾ ਮਿਲੂਗਾ ਮਿਲੂਏ ਨਹੀਂ ਮਿਲੂਗਾ ਵੱਡੇ ਕੇ ਬੇੜਾ ਨਿਕਲੇ ਆ ਰਹੇ ਭਾਈ ਜੀ ਕਿੰਨੇ ਦਿਨ ਹੋਗੇ ਤੁਹਾਨੂੰ ਬੈਠੇ ਅਸੀਂ ਅੱਜ ਹੀ ਆਏ ਸੀ ਅੱਜ ਹੀ ਹੋਗੀ ਹਾਂਜੀ ਇਹਦਾ ਮਤਲਬ ਇੱਕ ਦਿਨ ਦੇ ਵਿੱਚ ਆਪਣੇ ਘਰ ਪਰਤ ਜਾਓਗੇ ਹਾਂਜੀ ਹਾਂਜੀ ਜਿਹੜੇ ਪੈਸੇ ਆਉਂਦੇ ਨੇ ਆ ਜਾਂਦੇ ਨੇ ਸਹੀ ਟਾਈਮ ਤੇ ਹਾਂਜੀ ਹਾਂਜੀ ਪ੍ਰਾਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰਨ ਫੇਅ ਡੀਲ ਪ੍ਰਾਪਰਟੀਆਂ